ਸੋ ਕਹਿਣ ਦਾ ਭਾਵ ਬਾਈ ਜੀ, ਤੁਸੀਂ ਇੱਥੋਂ ਜ਼ੀਰੇ ਤੋਂ ਫਿਰੋਜ਼ਪੁਰ ਰੋਡ ਤੇ ਚਲੇ ਜਾਓ, ਰਾਤ ਨੂੰ ਤੁਸੀਂ ਇਹ ਰੋਡ ਨਹੀਂ ਕ੍ਰਾਸ ਕਰ ਸਕਦੇ।
ਇਸੇ ਰੋਡ ਤੇ 8 ਵਜੇ ਘਟਨਾ ਵਾਪਰੀ ਹੈ ਜਿਹੜੀ।
ਬਿਲਕੁਲ, ਇਸ ਰੋਡ ਤੇ ਤੁਸੀਂ ਨਹੀਂ ਜਾ ਸਕਦੇ।
ਕਿਉਂ ਨਹੀਂ ਜਾ ਸਕਦੇ?
ਕ੍ਰਾਈਮ ਹੀ ਇੰਨਾ ਜ਼ਿਆਦਾ ਵੱਧ ਗਿਆ, ਇਹ ਅੱਜ ਦੀ ਗੱਲ ਨਹੀਂ ਹੈ।
ਤੁਹਾਨੂੰ ਇਸ ਰੋਡ ਬਾਰੇ ਪਤਾ ਹੈ ਕਿ ਪ੍ਰਸ਼ਾਸਨ ਨੂੰ ਇਸ ਰੋਡ ਬਾਰੇ ਨਹੀਂ ਪਤਾ ਵੀ ਇੱਥੇ ਡਕੈਤੀਆਂ ਹੁੰਦੀਆਂ ਨੇ, ਇੱਥੇ ਵਾਰਦਾਤਾਂ ਹੁੰਦੀਆਂ ਨੇ? ਤੁਸੀਂ ਲੋਕਾਂ ਨੂੰ ਅਗਾਹ ਕਰ ਰਹੇ ਵੀ ਇਸ ਰੋਡ ਥਾਣੀ ਨਾ ਲੰਘੋ। ਕੀ ਪ੍ਰਸ਼ਾਸਨ ਨੂੰ ਇਸ ਗੱਲ ਦਾ ਨਹੀਂ ਪਤਾ?
ਪ੍ਰਸ਼ਾਸਨ ਕੁੰਭਕਰਨੀ ਨਹੀਂ ਸੁੱਤਾ ਹੋਇਆ।
ਹੂੰ।
ਤੁਸੀਂ ਆਪਣੇ ਹੈਗਾ ਇੱਥੇ ਆ ਘਰ ਹੈ ਨਾ ਸੜਕ ਦੇ ਉੱਤੇ, ਇਥੋਂ ਮੁੰਡਾ ਸੀ ਵਿਚਾਰਾ ਇੱਕ ਮਜ਼ਦੂਰ, ਅੱਜ ਤੋਂ ਹੋ ਗਏ ਹੋਣੇ ਆ 8-9 ਸਾਲ ਪਹਿਲਾਂ ਦੀ ਗੱਲ ਆ, ਦਿਹਾੜੀ ਕਰਕੇ ਆ ਰਿਹਾ ਸੀ ਤੇ ਫਿਰ ਉਹ ਕਿਆਂ ਕੋਲੇ ਆਣ ਕੇ ਉਹ ਮੁੰਡੇ ਦੇ ਤੇਜ਼ ਹਥਿਆਰ ਕੋਈ ਚੀਜ਼ ਮਾਰੀ ਗਈ, ਲੁੱਟ ਖੋਹ ਕੀਤੀ ਗਈ, ਮੁੰਡਾ ਮਾਰ ਦਿੱਤਾ ਗਿਆ।
ਹੂੰ। ਹੂੰ। ਓਏ ਹੋਏ।
ਉਸ ਤੋਂ ਬਾਅਦ ਮੇਹਰ ਸਿੰਘ ਵਾਲੇ ਦੀ ਵਾਰਦਾਤ ਹੁੰਦੀ ਆ।
ਹੂੰ।
ਉਸ ਤੋਂ ਬਾਅਦ ਕਾਫੀ ਵਾਰਦਾਤਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਰੂਹ ਨੂੰ ਕੰਬਾ ਦੇਣ ਵਾਲੀਆਂ ਹੁੰਦੀਆਂ।
ਹੂੰ। ਕੋ ਪਾਇਲਟ ਗੱਡੀਆਂ ਗਸ਼ਤ ਨਹੀਂ ਕਰਦੀਆਂ ਰਾਤ ਨੂੰ? ਭਗਵੰਤ ਮਾਨ ਸਾਹਿਬ ਨੇ ਪਿਛਲੇ ਦਿਨਾਂ 'ਚ 8-10 ਹਜ਼ਾਰ ਗੱਡੀ ਵੰਡੀ ਹੈ।
ਮੈਂ ਤਾਂ ਇੱਕ ਵੀ ਗੱਡੀ ਨਹੀਂ ਦੇਖੀ ਅੱਜ ਤੱਕ ਇਸ ਰੋਡ ਤੇ।
ਅੱਛਾ, ਮੋਟਰਸਾਈਕਲ ਜਿਹੜੇ ਰਾਤ ਨੂੰ ਗਸ਼ਤ ਸਪੈਸ਼ਲ ਉਹ ਦਿੱਤੇ ਗਏ ਨੇ ਵੀ ਇਹ ਤੁਸੀਂ।
ਬਿਲਕੁਲ ਨਹੀਂ, ਨਾ ਨਾ, ਬਿਲਕੁਲ ਨਹੀਂ, ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਇਹ ਚੀਜ਼ਾਂ ਜਿਹੜੀਆਂ ਇਹ ਸਿਰਫ ਇੱਕ ਸੋਸ਼ਲ ਮੀਡੀਆ ਤੇ ਪ੍ਰਮੋਟ ਹੋ ਰਹੀਆਂ, ਗਰਾਊਂਡ ਲੈਵਲ ਦੀ ਸੱਚਾਈ ਆ ਜਿਹੜੀ ਹੋਰ ਆ।
ਹਾਂ। ਹੂੰ।